ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live। ਦੱਸ ਦਈਏ ਕਿ ਜਦੋਂ ਪੁਲਿਸ ਦਾ ਕੋਈ ਸਹਾਰਾ ਨਾ ਹੋਵੇ ਤਾਂ ਕਿਸਾਨ ਅੱਗੇ ਆਉਂਦੇ ਨੇ ਤੇ ਹੁਣ ਕਿਸਾਨਾਂ ਦੇ ਵੱਲੋਂ ਪੁਲਿਸ ਦਾ ਕੰਮ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਪਿੰਡ ਦੇ ਵਿੱਚ ਦੱਸ ਦਈਏ ਕਿਸਾਨਾਂ ਦੇ ਮੋਟਰਾਂ ਤੇ ਟਰਾਂਸਫਾਰਮਰ ਜਿਹੜੇ ਨੇ ਚੋਰੀ ਹੋਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਸੀ ਤੇ ਫਿਰ ਕਿਸਾਨਾਂ ਦੇ ਵੱਲੋਂ ਹੀ ਨਾਕਾ ਲਗਾ ਲਿਆ ਜਾਂਦਾ ਹੈ ਪਿੰਡ ਦੇ ਵਿੱਚ ਤੇ ਕਈ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਦਰਅਸਲ ਇਹਨਾਂ ਦੇ ਪਿੰਡ ਦੇ ਵਿੱਚ ਕਿਸਾਨਾਂ ਦੀਆਂ ਮੋਟਰਾਂ ਤੇ ਟਰਾਂਸਫਾਰਮਰ ਦੇ ਨਾਲ-ਨਾਲ ਹੋਰ ਜ਼ਰੂਰੀ ਸਮਾਨ ਲਗਾਤਾਰ ਚੋਰੀ ਹੋ ਰਿਹਾ ਸੀ, ਜਿਸ ਤੋਂ ਬਾਅਦ ਕਿਸਾਨ ਜਿਹੜੇ ਨੇ ਪੁਲਿਸ ਦੀ ਮਦਦ ਵੀ ਮੰਗਦੇ ਨੇ, ਪਰ ਜਦੋਂ ਕਿਤੇ ਨਾ ਕਿਤੇ ਦੇਰੀ ਹੁੰਦੀ ਹੈ ਇਨਸਾਫ ਲੈਣ ਦੇ ਵਿੱਚ ਤਾਂ ਕਿਸਾਨਾਂ ਦੇ ਵੱਲੋਂ ਖੁਦ ਨਾਕਾ ਲਗਾਇਆ ਜਾਂਦਾ ਹੈ ਤੇ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸਵਾਰਾਂ ਨੂੰ ਫੜਿਆ ਜਾਂਦਾ ਹੈ। ਕੁਝ ਨੌਜਵਾਨ ਜਿਹੜੇ ਨੇ ਆਪਣੀ ਬਾਈਕਾਂ ਛੱਡ ਛੱਡ ਕੇ ਭੱਜ ਜਾਂਦੇ ਨੇ, ਪਰ ਉਸ ਤੋਂ ਬਾਅਦ ਕਈ ਹੋਰ ਜਿਹੜੇ ਨੌਜਵਾਨ ਫੜੇ ਜਾਂਦੇ ਨੇ ਜਿਨ੍ਹਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਜੀ ਹਾਂ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਖਬਰ ਕਿੱਥੋਂ ਸਾਹਮਣੇ ਆ ਰਹੀ ਹੈ। ਦਰਅਸਲ ਪਿੰਡ ਅਵਾਨਾ ਨੇੜੇ ਕਿਸਾਨਾਂ ਨੇ ਸ਼ੱਕੀ ਹਾਲਤ ਦੇ ਵਿੱਚ ਰਾਤ ਸਮੇਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਮੌਕੇ ਤੋਂ ਅੱਧੇ ਦਰਜਨ ਦੇ ਕਰੀਬ ਨੌਜਵਾਨ ਜਿਹੜੇ ਨੇ ਭੱਜ ਜਾਂਦੇ ਨੇ ਤੇ ਫੜੇ ਜਾਣ ਵਾਲੇ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਗੁਰਦਾਸਪੁਰ ਦੇ ਬਲਾਕ ਕਾਹਨੂੰਵਾਨ ਅਧੀਨ ਆਉਂਦੇ ਬੇਟ ਦੇ ਪਿੰਡਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦੱਸ ਦਈਏ ਕਿ ਕਿਸਾਨਾਂ ਦੀਆਂ ਮੋਟਰਾਂ ਤੇ ਟਰਾਂਸਫਾਰਮਰਾਂ ਦੀ ਚੋਰੀ ਤੋਂ ਇਲਾਵਾ ਹੋਰ ਵੀ ਕੀਮਤੀ ਸਮਾਨ ਦੀ ਧੜੱਲੇ ਦੇ ਨਾਲ ਚੋਰੀ ਚੱਲ ਰਹੀ ਸੀ ਤੇ ਕਿਸਾਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਨਾ ਕਰਦੇ ਹੋਏ ਖੁਦ ਚੋਰਾਂ ਨੂੰ ਫੜਨ ਦੇ ਲਈ ਨਾਕੇਬੰਦੀ ਕੀਤੀ ਗਈ ਤੇ ਅਜਿਹੀ ਇੱਕ ਨਾਕਾਬੰਦੀ ਕਿਸਾਨਾਂ ਦੇ ਵੱਲੋਂ ਪੁਲਿਸ ਥਾਣਾ ਭੈਣੀ ਮੀਆਂ ਖਾਨ ਅਧੀਨ ਪੈਂਦੇ ਪਿੰਡ ਅਵਾਣਾ ਕੋਲ ਕਿਸਾਨਾਂ ਦੇ ਵੱਲੋਂ ਕੀਤੀ ਗਈ ਤੇ ਇਸ ਦੌਰਾਨ ਕੁਝ ਨੌਜਵਾਨਾਂ ਨੂੰ ਬਿਨਾਂ ਨੰਬਰ ਮੋਟਰਸਾਈਕਲਾਂ ਉੱਤੇ ਰੋਕ ਕੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇਹ ਨੌਜਵਾਨ ਮੌਕੇ ਤੇ ਮੋਟਰਸਾਈਕਲ ਛੱਡ ਕੇ ਭੱਜ ਗਏ ਤੇ ਇਸ ਉਪਰੰਤ ਅੱਧੇ ਦਰਜਨ ਦੇ ਕਰੀਬ ਹੋਰ ਨੌਜਵਾਨ ਵੱਖ-ਵੱਖ ਮੋਟਰਸਾਈਕਲਾਂ ਤੇ ਉਸ ਥਾਂ ਉੱਤੇ ਪਹੁੰਚ ਕੇ, ਜਿਨ੍ਹਾਂ ਵਿੱਚੋਂ ਕਿਸਾਨਾਂ ਵੱਲੋਂ ਦੋ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਤੇ ਫਿਰ ਮੌਕੇ ਤੇ ਪਹੁੰਚੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਸਰ, ਕਹਾਣੀ ਇਹ ਆ ਕਿ ਬੰਦੇ ਜਿਹੜੇ ਆ ਇਹ ਚੋਰੀਆਂ ਕਰਦੇ ਨੇ ਤੇ ਚੋਰੀ ਅੱਗੇ ਵੀ ਸਾਡੇ ਟਰਾਂਸਫਾਰਮਰ ਤੋਂ ਤੇਲ ਨਿਕਲਿਆ, ਮੋਟਰਾਂ ਖੁੱਲੀਆਂ ਬੜੀਆਂ। ਤੇ ਹੁਣ ਅਸੀਂ ਮਸਾਂ ਤੇਲ ਤੂਲ ਪਵਾ ਕੇ ਕੀਤੇ ਸਵਾਰੇ ਟਰਾਂਸਫਾਰਮਰ ਤੇ ਦੁਬਾਰਾ ਇਹ ਫੇਰ ਆ ਗਏ।
ਇਹ ਕਦੋਂ ਦੀ ਗੱਲ ਆ ਤੇ ਕਿੱਥੇ ਦੀ ਗੱਲ ਹੈ?
ਇਹ ਸਰ ਜਦੋਂ ਆਪਾਂ ਅਵਾਣਾ ਆਲਮੇ ਪਿੰਡ ਤੋਂ ਧੁੱਸੀ ਜਾ ਕੇ ਚੜ੍ਹਦੇ ਆ, ਮੜੀਆਂ ਵਾਲੇ ਮੋੜ ਤੇ ਚੌਂਕ 'ਚ, ਉੱਥੇ ਦੀ ਗੱਲ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ 8:30 ਵਜੇ ਤੋਂ ਬਾਅਦ ਚ ਦੀ ਗੱਲ ਆ।
ਕੱਲ੍ਹ ਰਾਤ ਦੀ?
ਹਾਂਜੀ, ਰਾਤ ਦੀ।
ਇਹ ਕਿਹਨੂੰ ਮਿਲੇ ਆ ਉੱਥੇ ਤੇ ਕਿਹੜੇ ਕਿਹੜੇ ਬੰਦੇ ਉੱਥੇ? ਤੁਸੀਂ ਰਾਖੀ ਕਰਨ ਡਏ ਸੀ ਉੱਥੇ?
ਇਹ ਸਾਡਾ ਬੰਦਾ ਇੱਕ ਪਾਣੀ ਵੇਖ ਕੇ ਆ ਰਿਹਾ ਸੀ, ਬਾਕੀ ਬੰਦੇ ਰਾਖੀ ਕਰਦੇ ਸੀਗੇ, ਉਹ ਉੱਥੇ ਨਹੀਂ ਗਏ। ਉਹ ਜਿਹੜਾ ਬੰਦਾ ਪਾਣੀ ਦਾ ਨੱਕਾ ਵੱਢ ਕੇ ਆ ਰਿਹਾ ਸੀਗਾ, ਉਹਨੂੰ ਇਹ ਟੱਕਰੇ। ਉਹਨੇ ਪੁੱਛਿਆ, "ਕੌਣ ਜੇ ਬੇਵਾਕ ਬੰਦੇ ਤੁਸੀਂ?" ਇਹਨਾਂ ਕਿਹਾ, "ਅਸੀਂ ਜਗਤਪੁਰ ਦੇ ਬੰਦੇ ਆ।" ਉਹਨੇ ਕਿਹਾ, "ਰੁਕੋ, ਰੁਕੋ।" ਉਹਨਾਂ ਰੁਕੋ ਰੁਕੋ ਦਾ ਜਦੋਂ ਕਿਹਾ ਤੇ ਉਹਨਾਂ ਮੋਟਰਸਾਈਕਲ ਸੁੱਟ ਦਿੱਤਾ ਤੇ ਭੱਜ ਗਏ। ਅਸੀਂ ਮੋਟਰਸਾਈਕਲ ਲਿਆ ਕੇ ਪੱਕੀ ਸੜਕ ਤੇ ਲਾ ਲਿਆ, ਬੰਦੇ ਮਗਰ ਚੜ੍ਹ ਗਏ ਉਹਨਾਂ ਦੇ, ਕਮਾਦਾਂ ਕਮੂਦਾਂ ਵੀ ਫਿਰਨ ਡੈ ਪਏ।
ਮੋਟਰਸਾਈਕਲ ਕਿਹੜੇ ਨੰਬਰ ਦੇ ਸੀ, ਕਿੱਥੋਂ ਦੇ ਸੀ?
ਕੋਈ ਨੰਬਰ ਨਹੀਂ ਮੋਟਰਸਾਈਕਲਾਂ ਦਾ ਹੈਗਾ, ਪਲੇਟ ਪਲੂਟ ਕੋਈ ਨਹੀਂ ਗੀ। ਮੋਟਰਸਾਈਕਲ ਇੱਥੇ ਲੱਗੇ ਨੇ, ਆਏ ਨੇ।
ਨੰਬਰ ਹੈ ਨਹੀਂ ਉਹਨਾਂ ਮੋਟਰਸਾਈਕਲ?
ਨਹੀਂ, ਮੋਟਰਸਾਈਕਲ ਨੰਬਰ।
ਕਿੰਨੇ ਬੰਦੇ ਸੀ?
ਪਹਿਲੋਂ ਬੰਦੇ ਜਿਹੜੇ ਭੱਜੇ ਉਹ ਤਿੰਨ ਸੀ।
ਬਾਅਦ ਚ ਫੇਰ ਆਏ?
ਬਾਅਦ ਚ ਫਿਰ ਬੰਦੇ ਆਏ ਉਹ ਚਾਰ ਕਿ ਪੰਜ, ਪੰਜ ਸੀਗੇ। ਇੱਕ ਉਹਦੇ ਵਿੱਚ ਮੋਜਪੁਰ ਦਾ ਦੁਕਾਨਦਾਰ ਆ ਬੰਦਾ ਕੋਈ, ਉਹ ਆਂਦਾ ਮੇਰੀ ਮਾਸੀ ਦੇ ਮੁੰਡੇ ਨੇ ਸਾਨੂੰ ਉਹਨਾਂ ਬੰਦਿਆਂ ਨੇ, ਜਿਹੜੇ ਨੱਠੇ ਬੰਦੇ, ਉਹਨਾਂ ਫੋਨ ਕੀਤਾ ਵੀ ਸਾਨੂੰ ਬੰਦੇ ਪੈ ਗਏ ਤੇ ਅਸੀਂ ਉਹਨਾਂ ਦੀ ਮਦਦ ਵਾਸਤੇ ਆਏ ਆ।
ਇਹ ਜੀ ਅਵਾਣਾ ਪਿੰਡ ਜਿਹੜਾ ਵਾ, ਉੱਥੇ ਦੀ ਗੱਲ ਆ।
ਕਿਹੜੇ ਥਾਣੇ 'ਚ ਪੈਂਦਾ ਹੈ?
ਭੈਣੀ ਮੀਆਂ ਖਾਂ ਥਾਣਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹ ਜੀ ਟਰਾਂਸਫਾਰਮਰ ਦਾ ਤੇਲ ਚੋਰੀ ਹੁੰਦਾ ਵਾ, ਪਹਿਲੇ ਵੀ ਦੋ ਵਾਰੀ ਹੋਇਆ। ਅਵਾਣਾ ਪਿੰਡ ਦੀਆਂ ਜਿਹੜੀਆਂ ਮੜੀਆਂ ਨੇ ਤੁਸੀਂ ਦੇ ਉੱਪਰ, ਉੱਥੇ ਦੀ ਵਾਰਦਾਤ ਆ। ਤੇ ਕੱਲ ਸ਼ਾਮ ਦੀ ਗੱਲ ਆ, ਕੋਈ ਰਾਤ ਦੀ। ਤਿੰਨ ਬੰਦੇ ਪਹਿਲੇ ਬਾਕਸਰ ਮੋਟਰਸਾਈਕਲ ਤੇ ਆਉਂਦੇ ਆ। ਉਹਨਾਂ ਨੂੰ ਅਸੀਂ ਤਾਂ ਮਾੜਾ ਜਿਹਾ ਰੋਕ ਕੇ ਪੁੱਛਿਆ ਵੀ ਤੁਸੀਂ ਬੰਦੇ ਵੀ ਸਾਨੂੰ ਸ਼ੱਕੀ ਤੌਰ ਤੇ ਸ਼ੱਕ ਪਿਆ ਤੇ ਅਸੀਂ ਪੁੱਛਿਆ ਇਹਨਾਂ ਨੂੰ। ਜਦੋਂ ਇਹਨਾਂ ਨੂੰ ਰੋਕਣ ਵਾਸਤੇ ਕਿਹਾ ਤੇ ਇੱਕ ਬੰਦਾ ਉਸ ਵੇਲੇ ਮੋਟਰਸਾਈਕਲ ਤੋਂ ਮਗਰੋਂ ਛਾਲ ਮਾਰ ਕੇ ਤੇ ਤੁਸੀਂ ਵਾਲੀ ਸਾਈਡ ਨੂੰ ਥੱਲੇ ਨੂੰ ਦੌੜ ਗਿਆ। ਜੇ ਦੂਸਰੇ ਬੰਦਿਆਂ ਨੇ ਮੋਟਰਸਾਈਕਲ ਫੜਿਆ ਸੀ ਤੇ ਇਹ ਦੋ ਜਿਹੜੇ ਇਹ ਵੀ ਮੋਟਰਸਾਈਕਲ ਛੱਡ ਕੇ ਤੇ ਦੌੜ ਗਏ ਆ। ਉਸ ਤੋਂ ਬਾਅਦ ਇਹ ਤਿੰਨ ਬੰਦੇ ਪਹਿਲਾਂ ਮੋਟਰਸਾਈਕਲ ਤੋਂ ਫਰਾਰ ਹੋਏ ਆ।
ਕੁੱਲ ਕਿੰਨੇ ਬੰਦੇ ਸੀ?
ਉਸ ਤੋਂ ਬਾਅਦ 15-20 ਮਿੰਟਾਂ ਬਾਅਦ ਤਿੰਨ ਬੰਦੇ ਮੋਟਰਸਾਈਕਲ ਫੇਰ ਪਲਟੀ ਨੇ ਮੋਟਰਸਾਈਕਲ ਤੇ ਉੱਥੇ ਆ ਜਾਂਦੇ ਆ।
ਕਿਹੜਾ ਨੰਬਰ ਹੀ ਮੋਟਰਸਾਈਕਲਾਂ ਦਾ?
ਮੋਟਰਸਾਈਕਲ ਦੇ ਮਗਰ ਕੋਈ ਵੀ ਨੰਬਰ ਨਹੀਂ, ਮੋਟਰਸਾਈਕਲ ਮੌਕੇ ਤੇ ਦੋਵੇਂ ਇੱਥੇ ਹਾਜ਼ਰ ਲਿਆਂਦੇ ਆ ਥਾਣੇ 'ਚ।
ਅੱਛਾ, ਦੋਨਾਂ ਮੋਟਰਸਾਈਕਲਾਂ ਨੂੰ ਨੰਬਰ ਹੈ ਨਹੀਂ?
ਨਹੀਂ, ਨੰਬਰ ਹੈ ਨਹੀਂ। ਤੇ ਜਦੋਂ ਇਹਨਾਂ ਨੂੰ ਦੂਜਿਆਂ ਟੀਲੇ ਵਾਲਿਆਂ ਨੂੰ ਪੁੱਛਿਆ ਗਿਆ, ਇਹ ਆਖਣ ਲੱਗੇ ਵੀ ਜਾਗੋਪੁਰ ਤੇ ਦਾਰਾਪੁਰ ਦੇ ਬੰਦੇ ਆ ਤੇ ਸਾਨੂੰ ਜਿਹੜੇ ਇੱਥੇ ਬੰਦੇ ਪਹਿਲੇ ਹੋਈ ਗਏ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਸਾਨੂੰ ਬੰਦੇ ਪੈ ਗਏ ਆ ਤੇ ਸਾਡਾ ਮੋਟਰਸਾਈਕਲ ਖੋਹ ਲਿਆ ਵਾ ਤੇ ਸਾਡੀ ਮਦਦ ਵਾਸਤੇ ਆਓ ਇੱਥੇ। ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ, ਇਹ ਵੀ ਉਹਨਾਂ ਦੇ ਗਰੋਹ ਦੇ ਬੰਦੇ ਨੇ। ਜਿੱਥੇ ਇਹਨਾਂ ਨੂੰ ਮੌਕੇ ਤੇ ਫੜਿਆ ਗਿਆ ਵਾ, ਉੱਥੇ ਤਿੰਨ ਵਾਰੀ ਪਹਿਲਾਂ ਚੋਰੀ ਹੋਈ ਆ। ਹੁਣ ਫੇਰ ਜਿਹੜੇ ਵੀ ਇਸੇ ਵਾਰਦਾਤ 'ਚ ਬੰਦੇ ਫਿਰਦੇ, ਸ਼ੱਕੀ ਤੌਰ ਤੇ ਦਿਨੇ ਹੀ ਉੱਥੇ ਫਿਰਦੇ ਵੇਖੇ ਅਸੀਂ ਗੱਲ।